ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਰੋਜੀ ਦੀ ਸੱਸ ਆਪਣੀ ਨੂੰਹ ਹਰਪ੍ਰੀਤ ਦੇ ਨਾਲ ਹੋਈ ਹੱਥੋਂ ਪਾਈ ਤੇ ਕਿਵੇਂ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਤੇ ਕਿਹੜਾ ਮੁੱਦਾ ਸੀ ਜਿੱਥੋਂ ਉਹ ਲੜਾਈ ਸਟਾਰਟ ਹੋਈ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਤੁਸੀਂ ਵੇਖਿਆ ਹੀ ਆ ਵੀਡੀਓ ਵਿੱਚ ਕਿ ਕੰਮ ਨੂੰ ਲੈ ਕੇ ਘਰ ਵਿੱਚ ਇਹਨਾਂ ਦੇ ਕਾਫੀ ਕਲੇਸ਼ ਪਿਆ ਹੋਇਆ ਏ, ਕਿਉਂਕਿ ਸਾਰਾ ਕੰਮ ਕੱਲੀ ਹਰਪ੍ਰੀਤ ਦੇ ਉੱਤੇ ਆ ਗਿਆ ਏ ਤੇ ਹਰਪ੍ਰੀਤ ਘਰ ਵਿੱਚ ਸਾਰਾ ਕੰਮ ਵੀ ਕਰਦੀ ਆ ਤੇ ਸਾਰਿਆਂ ਨੂੰ ਬੈਠਿਆਂ ਹੋਇਆ ਰੋਟੀਆਂ ਵੀ ਫੜਾਉਂਦੀ ਆ, ਸਬਜ਼ੀ ਫੜਾਉਂਦੀ ਆ ਤੇ ਨਾਲ ਨਾਲ ਕੁੜੀ ਨੂੰ ਵੀ ਸਾਂਭਦੀ ਆ। ਇਸ ਕਰਕੇ ਉਸਨੂੰ ਬੜਾ ਗੁੱਸਾ ਆਉਂਦਾ ਏ ਤੇ ਉਹ ਗੁੱਸੇ ਵਿੱਚ ਸਾਰਾ ਗੁੱਸਾ ਆਪਣੇ ਮੁੰਡੇ ਉੱਤੇ ਕੱਢ ਦਿੰਦੀ ਆ, ਜਿਸ ਕਰਕੇ ਸਾਰੇ ਜਾਣੇ ਇਕੱਠੇ ਹੋ ਜਾਂਦੇ ਆ ਤੇ ਉਸਨੂੰ ਕਹਿੰਦੇ ਆ ਕਿ ਤੂੰ ਮੁੰਡੇ ਤੇ ਇੰਨਾ ਗੁੱਸਾ ਕਿਉਂ ਕੱਢ ਰਹੀ, ਕਿਉਂਕਿ ਉਸਨੂੰ ਸਾੜਾ ਤਾਂ ਇਹ ਲੱਗਾ ਹੋਇਆ ਸੀ ਕਿ ਸਾਰੇ ਜਾਣੇ ਬਹਿ ਕੇ ਮੈਨੂੰ ਆਰਡਰ ਤੇ ਆਰਡਰ ਦੇ ਰਹੇ ਨੇ ਤੇ ਮੈਂ ਇਕੱਲੀ ਰਸੋਈ ਵਿੱਚ ਖੱਪ ਗਈ ਆ। ਸੋ ਜਦ ਉਸਦੀ ਸੱਸ ਉਸਦੇ ਨਾਲ ਇਹ ਸਾਰੀਆਂ ਗੱਲਾਂ ਕਰਦੀ ਆ ਤੇ ਉਹ ਆਪਣੀ ਸੱਸ ਨੂੰ ਅੱਗੋਂ ਕਹਿੰਦੀ ਵੀ ਆ ਕਿ ਮੇਰੇ ਨਾਲ ਜਾਂ ਤਾਂ ਕੰਮ ਵਿੱਚ ਹੈਲਪ ਕਰਾ, ਨਹੀਂ ਤੇ ਮੈਨੂੰ ਕੋਈ ਕੰਮ ਵਾਲੀ ਰੱਖ ਕੇ ਦੇ, ਨਹੀਂ ਤਾਂ ਮਾਮੀ ਨੂੰ ਬੁਲਾ। ਜਦ ਉਸਦੇ ਮੁੰਡੇ ਇਹਨਾਂ ਗੱਲਾਂ ਵਿੱਚ ਬੋਲਣ ਦੀ ਕੋਸ਼ਿਸ਼ ਕਰਦੇ ਆ ਤੇ ਉਸ ਟਾਈਮ ਰੋਜੀ ਦੀ ਸੱਸ ਆਪਣੇ ਮੁੰਡਿਆਂ ਨੂੰ ਕਹਿੰਦੀ ਆ ਕਿ ਇਹ ਜਨਾਨੀਆਂ ਦੀ ਲੜਾਈ ਆ, ਤੁਸੀਂ ਇੱਥੋਂ ਵਿੱਚ ਨਹੀਂ ਬੋਲਣਾ। ਤੇ ਜਦ ਸਾਰੀ ਗੱਲ ਉਸਦੇ ਉੱਤੇ ਆ ਜਾਂਦੀ ਆ, ਹਰਪ੍ਰੀਤ ਉਸਦੇ ਉੱਤੇ ਬਹੁਤ ਚੜ੍ਹ ਕੇ ਆਉਂਦੀ ਆ ਗੁੱਸੇ ਵਿੱਚ ਤੇ ਆਪਣੇ ਮੁੰਡਿਆਂ ਨੂੰ ਕਹਿੰਦੀ ਆ ਕਿ ਕੁਝ ਬੋਲੋ, ਤੇ ਫਿਰ ਉਹ ਕਹਿੰਦੇ ਆ ਕਿ ਤੂੰ ਤਾਂ ਆਪੇ ਹੀ ਮਨ੍ਹਾ ਕੀਤਾ ਸੀ ਕਿ ਵਿੱਚ ਨਹੀਂ ਬੋਲਣਾ, ਤੇ ਉਹ ਉੱਥੋਂ ਚਲੇ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਦਾ ਜੰਗ ਹੋਰ ਵੀ ਵੱਧ ਜਾਂਦਾ ਹੈ ਤੇ ਉੱਥੇ ਹੀ ਅਪ ਰੋਜੀ ਦੀ ਸੱਸ ਆਪਣੀ ਚੱਪਲ ਲਾਹ ਲੈਂਦੀ ਆ ਤੇ ਹਰਪ੍ਰੀਤ ਨੂੰ ਵਿਖਾਉਂਦੀ ਹੋਈ ਮਾਰਨ ਲੱਗਦੀ ਆ ਤੇ ਅੱਗੋਂ ਹਰਪ੍ਰੀਤ ਵੀ ਉਸਦਾ ਹੱਥ ਫੜ ਲੈਂਦੀ ਆ ਤੇ ਉਸਦੀ ਬਾਂਹ ਮਰੋੜ ਦਿੰਦੀ ਆ। ਸੋ ਇਸ ਤਰੀਕੇ ਨਾਲ ਉਹਨਾਂ ਦੋਵਾਂ ਵਿੱਚ ਜੰਗ ਮੱਚ ਜਾਂਦਾ ਏ ਤੇ ਫਿਰ ਰੋਜੀ ਤੇ ਬਲਜੀਤ ਦੋਵੇਂ ਉਹਨਾਂ ਨੂੰ ਛਡਾਉਂਦੀਆਂ ਨੇ ਤੇ ਹਰਪ੍ਰੀਤ ਅੱਗੋਂ ਇਹ ਕਹਿੰਦੀ ਆ ਕਿ ਮੈਂ ਤੁਹਾਡੇ ਮੂੰਹ ਨਾਲ ਗੱਲਾਂ ਤਾਂ ਸੁਣ ਸਕਦੀ ਆ, ਜੇਕਰ ਤੁਸੀਂ ਹੱਥ ਚਲਾਕੀ ਕਰੋਗੇ ਤਾਂ ਫਿਰ ਮੈਨੂੰ ਵੀ ਕਰਨੀ ਆਉਂਦੀ ਆ, ਮੈਂ ਕੋਈ ਕੁੱਟ ਖਾ ਨਹੀਂ ਸਕਦੀ, ਨਾਲੇ ਸਾਰੇ ਘਰ ਦੇ ਕੰਮ ਕਰਾਂ ਤੇ ਨਾਲੇ ਤੁਹਾਡੇ ਕੋਲੋਂ ਛਿੱਤਰ ਖਾਵਾਂ। ਇੱਥੋਂ ਹੀ ਇਹਨਾਂ ਦੋਵਾਂ ਦਾ ਜੰਗ ਬਹੁਤ ਜ਼ਿਆਦਾ ਵੱਧ ਜਾਂਦਾ ਏ ਕੰਮ ਨੂੰ ਲੈ ਕੇ ਤੇ ਫਿਰ ਉਹਨਾਂ ਦੇ ਘਰ ਦੇ ਬੰਦੇ ਆਉਂਦੇ ਆ ਤੇ ਉਹ ਕਹਿੰਦੇ ਆ ਕਿ ਤੁਸੀਂ ਸਾਨੂੰ ਆਪੇ ਹੀ ਰੋਕਿਆ ਸੀ ਕਿ ਸਾਡੀ ਲੜਾਈ ਵਿੱਚ ਨਹੀਂ ਬੋਲਣਾ, ਜੇ ਬੋਲਣ ਦਿੰਦੇ ਤੇ ਅਸੀਂ ਕੋਈ ਨਾ ਕੋਈ ਫੈਸਲਾ ਤਾਂ ਕਰ ਦੇਣਾ ਸੀ। ਫਿਰ ਉਸ ਟਾਈਮ ਤੇ ਰੋਜੀ ਦੀ ਸੱਸ ਕਹਿੰਦੀ ਆ ਕਿ ਤੁਸੀਂ ਹੀ ਕੋਈ ਫੈਸਲਾ ਕਰ ਦਿਓ, ਮੇਰੇ ਕੋਲੋਂ ਕੰਮ ਨਹੀਂ ਹੋਣਾ, ਮੇਰੇ ਤਾਂ ਮੋਢੇ ਗੋਡੇ ਦੁਸ ਦੁਖਦੇ ਨੇ। ਤੇ ਹਰਪ੍ਰੀਤ ਵੀ ਅੱਗੋਂ ਹੱਥ ਖੜ੍ਹੇ ਕਰ ਦਿੰਦੀ ਆ ਕਿ ਮੈਂ ਵੀ ਕੰਮ ਨਹੀਂ ਕਰ ਸਕਦੀ, ਜੇਕਰ ਘਰ ਵਿੱਚ ਕੰਮ ਵਾਲੀ ਲੱਗੇਗੀ ਫੇਰ ਹੀ ਮੈਂ ਥੋੜ੍ਹਾ ਬਹੁਤ ਕੰਮ ਕਰਾਂਗੀ, ਮੇਰੇ ਕੱਲੀ ਉੱਤੇ ਸਾਰਾ ਭਾਰ ਪਿਆ ਕੰਮ ਦਾ। ਤੇ ਫਿਰ ਉੱਥੇ ਗੁਰਪ੍ਰੀਤ ਤੇ ਉਸਦਾ ਭਰਾ ਸਨੀ ਫੈਸਲਾ ਲੈਂਦੇ ਆ ਕਿ ਕਿਸੇ ਨਾ ਕਿਸੇ ਨੂੰ ਘਰ ਵਿੱਚ ਬੁਲਾਇਆ ਜਾਵੇ ਤਾਂ ਜੋ ਇਹਨਾਂ ਦੀ ਹੈਲਪ ਹੋ ਸਕੇ। ਸੋ ਹੁਣ ਆਪਾਂ ਦੇਖਾਂਗੇ ਕਿ ਕੰਮ ਕਰਨ ਲਈ ਕਿਸ ਨੂੰ ਬੁਲਾਉਂਦੇ ਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।